ਜੇਕਰ ਤੁਹਾਡੇ ਤੋਂ ਕਦੇ ਕੋਈ ਚੀਜ਼ ਮੰਗਦਾ ਹੈ, ਕੀ ਤੁਸੀਂ ਦੇ ਦਿੰਦੇ ਹੋ? ਜੇਕਰ ਦੇ ਦਿੰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਦੇਖਣੀ ਬੇਹੱਦ ਲਾਜ਼ਮੀ ਹੈ। ਇੱਕ ਪਾਸੇ ਸੜਕ ਤੇ ਫੱਟੜ ਹੋਈ ਪਈ ਇਹ ਮਹਿੰਗੀ ਗੱਡੀ ਤੇ ਦੂਸਰੇ ਪਾਸੇ ਦੂਸਰੀ ਗੱਡੀ ਦੇ ਵਿੱਚ ਪੁਲਿਸ ਵਾਲੇ ਜਿਸ ਸ਼ਖਸ ਨੂੰ ਉਤਾਰਦੇ ਪਏ ਹੈ, ਇਹ ਥਾਣੇ ਵਾਲਿਆਂ ਨੂੰ ਚਾਹ ਪਿਲਾਉਣ ਦਾ ਕੰਮ ਕਰਦਾ ਸੀ। ਅਤੇ ਹੁਣ ਤੁਹਾਡੇ ਜ਼ਿਹਨ ਦੇ ਵਿੱਚ ਇਹ ਆਉਣਾ ਕਿ ਇਹ ਚਾਹ ਪਿਲਾਉਣ ਵਾਲੇ ਬੰਦੇ ਦੀ ਇੰਨੀ ਬੁਰੀ ਤਰ੍ਹਾਂ ਹਾਲਤ, ਇਹ ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਦੇ ਨਾਲ ਡੱਕਿਆ ਪਿਆ ਏ ਅਤੇ ਇਹ ਇਸ ਦੀ ਗੱਡੀ ਨਹੀਂ ਸਗੋਂ ਜਨਾਬ ਇਹ ਸੀਨੀਅਰ ਪੁਲਿਸ ਅਧਿਕਾਰੀ ਦੀ ਗੱਡੀ ਮੰਗ ਕੇ ਲੈ ਗਿਆ ਅਤੇ ਹੁਣ ਤਾਂ ਸ਼ਾਇਦ ਉਹ ਅਫਸਰ ਵੀ ਪਛਤਾਉਂਦਾ ਹੋਣਾ ਕਿ ਮੈਂ ਕਿਉਂ ਗੱਡੀ ਦੇ ਦਿੱਤੀ। ਇਹ ਤਸਵੀਰਾਂ ਮੋਗਾ ਜ਼ਿਲ੍ਹੇ ਦੇ ਪਿੰਡ ਮਹਿਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋ ਕਾਰਾਂ ਦੀ ਭਿਆਨਕ ਟੱਕਰ ਹੋ ਗਈ ਹੈ, ਜਿਸ ਦੇ ਕਰਕੇ ਇੱਕ ਕਾਰ ਦੀਆਂ ਕਈ ਪਲਟੀਆਂ ਲੱਗ ਗਈਆਂ ਅਤੇ ਕਾਰ 'ਚ ਸਵਾਰ ਦੋ ਮਹਿਲਾਵਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਉੱਤੇ ਇਸ ਬਾਬਤ ਪੂਰੀ ਜਾਣਕਾਰੀ ਦਿੰਦਿਆਂ ਜ਼ਖਮੀ ਕਾਰ ਚਾਲਕ ਤਲਵਿੰਦਰ ਸਿੰਘ ਨੇ ਦੱਸਿਆ ਕਿ ਉਹ ਬਰੀਵਾਲਾ ਤੋਂ ਆਪਣੀ ਕਾਰ ਦੇ ਵਿੱਚ ਜਗਰਾਉਂ ਦਵਾਈ ਲੈਣ ਦੇ ਲਈ ਆਉਂਦੇ ਪਏ ਸਨ ਕਿ ਜਦੋਂ ਉਹ ਮਹਿਣਾ ਦੇ ਕੋਲ ਪਹੁੰਚੇ ਤਾਂ ਇੱਕ ਸਵਿਫਟ ਕਾਰ, ਜਿਸ ਦੇ ਵਿੱਚ ਇੱਕ ਸ਼ਖਸ ਜਿਸ ਨੇ ਸ਼ਰਾਬ ਪੀਤੀ ਹੋਈ ਸੀ, ਬੜੀ ਤੇਜ਼ੀ ਦੇ ਨਾਲ ਉਸਨੇ ਆਪਣੀ ਗੱਡੀ ਸਾਡੀ ਗੱਡੀ ਦੇ ਵਿੱਚ ਮਾਰੀ, ਜਿਸ ਨਾਲ ਮੇਰੀ ਗੱਡੀ ਦੇ ਵਿੱਚ ਸਵਾਰ ਮਾਤਾ ਜੀ ਅਤੇ ਸੱਸ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਹੈ। ਅਤੇ ਅਜਿਹੇ ਦੇ ਵਿੱਚ ਹੁਣ ਤੁਸੀਂ ਇਸ ਵੀਡੀਓ ਤੇ ਨਜ਼ਰ ਮਾਰ ਲਵੋ, ਜਦੋਂ ਉਸ ਸ਼ਖਸ ਨੂੰ, ਉਸ ਚਾਹ ਪਿਲਾਉਣ ਵਾਲੇ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਤਾਂ ਉਸ ਦੀ ਹਾਲਤ ਕੀ ਬਣੀ ਹੋਈ ਹੈ। ਇਸ ਤੋਂ ਬਾਅਦ ਤੁਸੀਂ ਇਸ ਪੀੜਤ ਦਾ ਵੀ ਪੱਖ ਸੁਣ ਲੈਣਾ ਕਿ ਉਹ ਕੀ ਆਖਦਾ ਪਿਆ ਹੈ।
ਇਹ ਥੋੜਾ ਯਾਰ ਪੁਲਿਸ ਵਾਲੇ ਦਾ ਧੱਕਾ ਆ ਬਾਈ ਕਰਨਗੇ ਯਾਰ। ਇਹ ਜੇ ਬੰਦੇ ਨੂੰ ਗੱਡੀ ਫੜਾ ਕੇ ਸਾਡਾ ਪਰਿਵਾਰ ਮਰਨੋਂ ਬਚਾਤਾ ਤੁਸੀਂ, ਦੱਸੋ। ਵੇਖਿਓ, ਉਹ ਤਾਂ ਖੜਿਆ ਨਹੀਂ ਜਾਂਦਾ ਪਿਆ, ਉਹ ਬੰਦੇ ਨੂੰ ਤੁਸੀਂ ਗੱਡੀ ਦਿੱਤੀ ਆ ਜੀ, ਦੱਸੋ। ਫੇੜੇ ਲਾਹਨਤ ਆ ਯਾਰ ਇਹ ਬੰਦੇ ਤੇ। ਉਹ ਟਾਇਟ ਆ, ਉਹ ਤਾਂ ਖੜਿਆ ਨਹੀਂ ਜਾਂਦਾ ਪਿਆ ਜੀ ਉਹ ਤੋਂ। ਲੈ ਦੱਸੋ, ਆਹ ਵੇਖੋ, ਆਹ ਬੰਦੇ ਨੂੰ ਗੱਡੀ ਫੜਾ ਕੇ ਦਿੱਤਾ ਜੀ ਇਹਨਾਂ ਨੇ।
ਉਹ ਯਾਰ ਅਸੀਂ ਜਾਣ ਕੇ ਥੋੜੀ ਫੜਾਈ ਹੈ।
ਵੀਰੇ ਬਾਈ ਜੀ, ਜਿਹਨੇ ਫੜਾਈ ਬਾਈ ਜੀ, ਇਹ ਨਾ ਸਾਡੀ ਗੱਲ ਕਰੋ, ਸਾਡਾ ਦਸ ਲੱਖ ਨੁਕਸਾਨ ਕਰਤਾ ਤੁਸੀਂ। ਇਹ ਗੱਲ ਤੁਸੀਂ ਸਾਡੀ ਗੱਡੀ ਦਾ ਪਰਿਵਾਰ ਸਾਰਾ ਤੁਸੀਂ ਮਰਨੋਂ ਬਚਾਤਾ ਜੀ। ਲੈ ਦੱਸ, ਆਹ ਵੇਖੋ ਇਹਨੂੰ ਕੀ ਹੋਇਆ, ਮੋਢੇ ਟੁੱਟੇ ਹੋਏ ਆ, ਵੇਖੋ ਸਾਰੇ ਬ- ਬ- ਮੋਢਾ ਟੁੱਟ ਗਿਆ ਸਾਡੀ ਲੇਡੀ ਦਾ, ਮੋਢਾ ਟੁੱਟਿਆ ਹੋਇਆ ਜੀ, ਵੇਖੋ ਜਾ ਕੇ। ਆ ਆਹ ਵੇਖੋ, ਆਹ ਰੱਜੇ ਬੰਦੇ ਨੇ ਗੱਡੀ ਫੜੀ ਆ, ਦੱਸੋ। ਲੈ ਅ, ਸੁਰਤ ਹੀ ਨਹੀਂ ਉਹਨੂੰ।
ਡੇਢ ਸਾਲ
ਨਹੀਂ ਦੱਸੋ ਉਹਨੂੰ ਸੁਰਤ ਹੈ ਬਾਈ ਇਹਨੂੰ? ਬਾਈ ਦੱਸ ਬਾਈ ਯਾਰ, ਗੱਡੀ ਤੁਹਾਡੀ ਹੈ, ਗੱਡੀ ਤੁਹਾਡੀ ਹੈ, ਮੈਂ ਨਹੀਂ ਕਹਿੰਦਾ ਗੱਡੀ ਤੁਸੀਂ ਮਾੜੀ ਗੱਲ ਕੀਤੀ।
ਜਦੋਂ ਬਾਈ ਜੀ ਅੱਧਾ ਘੰਟਾ ਪਹਿਲਾਂ ਲੈ ਗਏ, ਉਦੋਂ ਸਹੀ ਸੀਗਾ, ਨਹੀਂ ਸੀ ਪੀਤੀ ਇਹਦੀ, ਹੁਣ ਬਾਅਦ ਚ ਪੀ ਲਈ, ਹੁਣ ਮੈਨੂੰ ਕੀ ਪਤਾ ਇਹਦਾ ਇਹ ਬਾਅਦ ਚ ਪੀ ਲਈ ਹੋਊ।
ਇਹ ਬੰਦੇ ਫਿਰ ਬਾਈ ਸਾਡਾ ਕੀ? ਸਾਰੇ ਆ ਬਾਈ ਜੀ ਦੀ ਗੱਡੀ ਆ ਜੀ, ਕੋਈ ਚੱਕਰ ਨਹੀਂ।
ਹਾਂ ਤੇ ਮੈਂ ਕਿਹੜਾ ਕੋਈ ਜਾਣ, ਮੈਂ ਮੈਨੂੰ ਤਾਂ ਪਤਾ ਹੀ ਨਹੀਂ ਇਹਨੇ ਪੀਤੀ।
ਨਹੀਂ ਨਹੀਂ, ਤੂੰ ਤੂੰ ਤੁਹਾਡਾ ਵੀਰੇ ਕੋਈ ਤੁਹਾਡਾ ਨਹੀਂ ਕਸੂਰ, ਤੁਹਾਡੀ ਗੱਡੀ ਮੈਂ ਚੜਾ ਲਾਂ। ਹਾਂਜੀ, ਤਰਵਿੰਦਰ ਸਿੰਘ ਮੱਕੜ ਜੀ।
ਕੁਲਵਿੰਦਰ ਜੀ, ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਆ ਰਹੇ ਜੀ ਮੁਕਤਸਰ ਸਾਹਿਬ ਤੋਂ ਜੀ, ਬਰੀਵਾਲ ਮੰਡੀ ਤੋਂ ਜੀ।
ਅਹ ਕਿੱਧਰ ਜਾ ਰਹੇ ਸੀ?
ਅਸੀਂ ਜਗਰਾਉਂ ਦਵਾਈ ਲੈਣ ਜਾ ਰਹੇ ਸੀ ਜੀ, ਸਾਡੀ ਅਪਾਰਟਮੈਂਟ।
ਕਿਵੇਂ ਐਕਸੀਡੈਂਟ ਕਿਵੇਂ ਐਕਸੀਡੈਂਟ ਹੋਇਆ, ਕਿੱਥੇ ਹੋਇਆ?
ਅਸੀਂ ਆਪਦੀ ਸਾਈਡ ਜਾ ਰਹੇ ਸੀ ਜੀ, ਉੱਧਰੋਂ ਇੱਕ ਸਾਈਡ ਤੇ ਇੱਕ ਬਾਬ ਐਸਆਈ ਦੇ ਸਾਹਿਬ ਦੀ ਗੱਡੀ ਦੇ ਨੇ ਚਾਰ ਡਰਾਈਵਰ ਚਲਾ ਰਿਹਾ ਸੀ ਗੱਡੀ, ਉਹਨੇ ਆ ਕੇ ਦਾਰੂ ਪੀਤੀ ਹੋਈ, ਫੁੱਲ ਰੱਜਿਆ ਜੀ, ਦਾਰੂ ਵਿੱਚ ਪਈ ਹੈ, ਗੱਡੀ ਲਿਆ ਕੇ ਸਾਡੇ ਵਿੱਚ ਮਾਰੀ, ਸਿੱਧੀ ਰੋਡ ਤੇ ਚੜਾਤੀ ਸਿੱਧੀ।
ਸਾਰੀ ਸਾਡੇ ਕੋਲ ਵੀਡੀਓ ਹੈਗੀਆਂ ਜੀ, ਸਾਰੇ ਸਬੂਤ ਹੈ ਤੇ ਉਹਨੂੰ ਸੁਰਤ ਹੈ ਨਹੀਂ ਜੀ ਉਹਨੂੰ ਬੰਦੇ ਨੂੰ।
ਤੁਸੀਂ ਗੱਡੀ
ਸਾਰੇ ਗਵਾਹ ਉੱਥੇ ਸਾਰੇ ਬੈਠੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਐਸਆਈ ਇਕਬਾਲ ਦੀ ਗੱਡੀ ਔਰ ਚਾਰ?
ਉਹ ਖੁ- ਖੁਦ ਉੱਥੇ ਮੌਕੇ ਤੇ ਆ ਗਏ ਜੀ। ਉਹਨਾਂ ਵੀ ਮੇਰੇ ਕੋਲ ਵੀਡੀਓ ਹੈਗੀ ਹੈ ਜੋ ਮੰਨ ਰਹੇ ਆ ਮੇਰੀ ਗੱਡੀ ਹੈ। ਕਹਿੰਦੇ ਮੈਨੂੰ ਚਾਹ ਨਹੀਂ ਦਿੱਤੀ। ਮੈਂ ਕਿਉਂ ਦਿੱਤੀ? ਕਹਿੰਦੇ ਉਸ ਟਾਈਮ ਇਹਨਾਂ ਨੇ ਦਾਰੂ ਨਹੀਂ ਪੀਤੀ ਹੋਈ ਸੀ, ਪਰ ਪੀਤੀ ਹੋਈ ਸੀ। ਇੰਨੀ ਦੇਰ ਚ ਬੰਦਾ ਟੱਲੀ ਨਹੀਂ ਹੁੰਦਾ ਜੀ, ਫੁੱਲ ਰੱਜਿਆ ਹੋਇਆ, ਉਹ ਸੁਰਤ ਹੀ ਹੈ ਨਹੀਂ।
ਉਹ ਇਕੱਲਾ ਹੀ ਸੀਗਾ ਗੱਡੀ 'ਚ?
ਕਰ ਕੱਲਾ ਕੱਲਾ ਜੀ।
ਅਹ ਤੁਸੀਂ ਕਿੰਨੇ ਜਾਣੇ ਸੀ ਗੱਡੀ 'ਚ?
ਅਸੀਂ ਤਿੰਨ ਜਾਣੇ ਸੀ, ਮੈਂ, ਮੇਰੇ ਮਦਰ ਤੇ ਮੇਰੇ ਮਦਰ ਇਨ ਲਾ ਸੀ। ਇਹ ਦਵਾਈ ਲੈਣ ਜਾ ਰਹੇ ਸੀ।
ਤੁਹਾਡੀ ਗੱਡੀ ਕਿਹੜੀ ਸੀਗੀ?
ਆਪਣੀ ਆਈ ਟਵੰਟੀ ਗੱਡੀ ਹੈ।
ਤੇ ਗੱਡੀਆਂ ਆਮਨੇ ਸਾਹਮਣੇ ਵੱਜੀਆਂ ਜਾਂ ਕਿਵੇਂ ਵੱਜੀਆਂ?
ਨਹੀਂ, ਆਪਾਂ ਆਪਦੀ ਸਾਈਡ ਜਾ ਰਹੇ, ਉਹਨਾਂ ਰੋਡ ਤੋਂ ਚੜਾਈ, ਲਿੰਕ ਰੋਡ ਤੋਂ ਗੱਡੀ ਚੜਾ ਦਿੱਤੀ।
ਇਹ ਵੀ ਪਤਾ ਲੱਗਾ ਗੱਡੀ ਤੁਹਾਡੀ ਪਲਟੀਆਂ ਖਾ ਗਈ ਕਾਫੀ।
ਗੱਡੀ ਛੇ ਪਲਟੀਆਂ ਖਾਧੀ ਗੱਡੀ ਨੇ ਜੀ। ਆਹ ਸਾਡੀ ਬਚਤ ਮਸਾਂ ਹੋਈ ਆ, ਪ੍ਰਮਾਤਮਾ ਵੱਲੋਂ ਹੀ ਹੋ ਗਈ ਬਸ। ਸਾਰੇ ਲੋਕ ਉੱਥੇ ਕਹਿ ਰਹੇ ਵੀ ਬਚ ਨਹੀਂ ਸਕਦੇ ਜਿਸ ਤਰ੍ਹਾਂ ਗੱਡੀ ਪਲਟੀ, ਗੱਡੀ ਜਮਾਂ ਖਤਮ ਹੋ ਗਈ, ਡੈੱਡ ਹੋ ਗਈ ਗੱਡੀ।
ਤੁਸੀਂ ਤਿੰਨ ਜਾਣੇ ਸੀਗੇ ਗੱਡੀ 'ਚ?
ਤਿੰਨ ਜਣੇ ਜੀ।
ਉੱਥੇ ਹੀ ਇਸ ਬਾਬਤ ਹੁਣ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਸਾਹਿਬਾਨ ਦੇ ਵੱਲੋਂ ਜ਼ਖਮੀ ਮਹਿਲਾਵਾਂ ਦਾ ਇਲਾਜ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਮੂ- ਪੂਰੀ ਮੌਕੇ ਦੀ ਗੱਲ ਦੱਸੀ ਗਈ ਹੈ ਕਿ ਹੁਣ ਉਹਨਾਂ ਦੇ ਹਾਲ ਕੀ ਬਣੇ ਹੋਏ ਹੈ।
ਹਾਂਜੀ, ਸਾਡੇ ਕੋਲ ਨਾ ਹੁਣੇ ਅ, ਦੋ ਪੇਸ਼ੈਂਟ ਆਏ ਆ। ਇੱਕ ਦਾ ਨਾਮ ਤਾਂ ਸੋਨੀਆ ਹੈ, ਦੂਜੇ ਦਾ ਨਾਮ ਹੈ ਜਸਵੀਰ ਕੌਰ। ਨਾਲ ਉਹਨਾਂ ਦੇ ਬੇਟਾ ਉਹਨਾਂ ਨੂੰ ਇੱਥੇ ਲੈ ਕੇ ਆਇਆ। ਇਹਨਾਂ ਦਾ ਮੈਨੇ ਕੋਲ ਐਕਸੀਡੈਂਟ ਹੋਇਆ ਥੋੜੀ ਦੇਰ ਪਹਿਲਾਂ ਹੀ। ਅ, ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਹੈ। ਮੈਨੇ ਕੋਲ ਐਕਸੀਡੈਂਟ ਹੋਇਆ। ਦੋਨੋਂ ਪੇ- ਅ, ਮੁੰਡਾ ਜਿਹੜਾ ਲੈ ਕੇ ਆਇਆ ਉਹ ਤਾਂ ਠੀਕ ਹੈ, ਬਾਕੀ ਦੋਨੋਂ ਮਰੀਜ਼ਾਂ ਨੂੰ ਅਸੀਂ ਫਸਟ ਏਡ ਦੇ ਕੇ ਐਡਮਿਟ ਕਰ ਲਿਆ ਇੱਥੇ। ਉਹਨੂੰ ਪ੍ਰਾਇਮਰੀ ਟ੍ਰੀਟਮੈਂਟ ਸਾਰਾ ਦੇ ਕੇ ਐਕਸ-ਰੇ ਲਈ ਸ਼ਿਫਟ ਕਰਨ ਲੱਗੇ ਆ। ਬਾਕੀ ਸਾਰੀ ਸੱਟਾਂ ਉਸ ਤੋਂ ਬਾਅਦ ਪਤਾ ਚੱਲਣਗੀਆਂ।
ਕੰਡੀਸ਼ਨ ਕਿੱਦਾਂ ਦੀ ਹੈ ਜੀ ਪੇਸ਼ੈਂਟ?
ਹਜੇ ਫਿਲਹਾਲ ਦੋਨੋਂ ਪੇਸ਼ੈਂਟ ਸਟੇਬਲ ਲੱਗ ਰਹੇ ਆ, ਜ਼ਿਆਦਾ ਕੋਈ ਪ੍ਰੋਬਲਮ ਨਹੀਂ ਲੱਗ ਰਹੀ। ਬਾਕੀ ਅਸੀਂ ਐਗਜ਼ੈਕਟ ਐਕਸ-ਰੇ ਜਾਂ ਅਲਟਰਾਸਾਊਂਡ ਤੋਂ ਬਾਅਦ ਪਤਾ ਚੱਲੂਗਾ।
ਤੇ ਕੁਝ ਪਤਾ ਲੱਗਾ ਕਿ ਗੱਡੀ ਦਾ ਕਿਵੇਂ ਐਕਸੀਡੈਂਟ ਵਗੈਰਾ ਹੋਇਆ, ਕੁਝ ਦੱਸਣਾ?
ਨਹੀਂ, ਉਹ ਆਪਸ ਚ ਕਹਿ ਰਹੇ ਕਿ ਇਹ ਅ, ਟੱਕਰ ਹੋਈ ਹੈ ਕਿਸੇ ਗੱਡੀ ਨਾਲ ਇਹਨਾਂ ਦੀ। ਇਹਨਾਂ ਦੀ ਸ਼ਾਇਦ ਆਈ ਟਵੰਟੀ ਸੀਗੀ ਤੇ ਉਹਨਾਂ ਨਾਲ ਕਿਸੇ ਟੱਕਰ ਹੋਈ ਹੈ ਮੈਨੇ ਦੇ ਨੇੜੇ ਤੇੜੇ।
ਹੂੰ ਹੂੰ ਹੂੰ।
ਹਾਂਜੀ।